ਮਾਂ-ਬਾਪ ਦੇ ਅੱਛੇ ਬੁਰੇ ਕਰਮਾਂ ਦਾ ਫਲ ਉਹਨਾਂ ਦੇ ਬੱਚਿਆਂ ਨੂੰ ਵੀ ਭੋਗਣਾ ਪੈਂਦਾ ਹੈ। ਇੱਕ ਟਾਈਮ ਦੀ ਗੱਲ ਹੈ, ਇੱਕ ਮਹਾਨ ਸਾਧੂ ਆਪਣੇ ਆਸ਼ਰਮ ਦੇ ਵਿੱਚ ਰਹਿੰਦਾ ਸੀ। ਇੱਕ ਦਿਨ ਉਹਦੀ ਪਤਨੀ ਨੇ ਪੁੱਛਿਆ, ਮਾਂ-ਬਾਪ ਦੇ ਅੱਛੇ ਬੁਰੇ ਕਰਮਾਂ ਦਾ ਫਲ ਕੀ ਉਹਨਾਂ ਦੀ ਸੰਤਾਨ ਨੂੰ ਵੀ ਭੋਗਣਾ ਪੈਂਦਾ ਹੈ? ਤਦੇ ਹੀ ਉਹ ਸਾਧੂ ਨੇ ਕਿਹਾ, ਹੇ ਦੇਵੀ, ਮਾਂ-ਬਾਪ ਦੇ ਅੱਛੇ ਬੁਰੇ ਕਰਮਾਂ ਦਾ ਫਲ ਯਕੀਨਨ ਉਹਨਾਂ ਦੇ ਬੱਚਿਆਂ ਨੂੰ ਭੋਗਣਾ ਪੈਂਦਾ ਹੈ। ਅੱਜ ਮੈਂ ਤੁਹਾਨੂੰ ਇੱਕ ਬਹੁਤ ਪੁਰਾਣੀ ਕਥਾ ਸੁਣਾਵਾਂਗਾ, ਜਿਹਨੂੰ ਸੁਣਨ ਤੋਂ ਬਾਅਦ ਤੁਹਾਨੂੰ ਪਤਾ ਚੱਲ ਜਾਏਗਾ ਕਿ ਕਿਵੇਂ ਮਾਤਾ-ਪਿਤਾ ਦੇ ਅੱਛੇ ਜਾਂ ਬੁਰੇ ਕਰਮਾਂ ਦਾ ਫਲ ਉਹਨਾਂ ਦੇ ਬੱਚਿਆਂ ਨੂੰ ਭੋਗਣਾ ਪੈਂਦਾ ਹੈ। ਫਿਰ ਉਹ ਸਾਧੂ ਕਥਾ ਸੁਣਾਉਣੀ ਸ਼ੁਰੂ ਕਰਦੇ ਹੈ ਤੇ ਕਹਿੰਦੇ ਹੈ, ਹੇ ਦੇਵੀ, ਬਹੁਤ ਪਹਿਲਾਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਗਰੀਬ ਆਦਮੀ ਰਹਿੰਦਾ ਸੀ। ਕਿਸੇ ਤਰ੍ਹਾਂ ਮਿਹਨਤ ਕਰਕੇ ਆਪਣੇ ਘਰ ਦਾ ਪਾਲਣ ਪੋਸ਼ਣ ਕਰਦਾ ਸੀ। ਉਹਨੂੰ ਸਾਰਾ ਦਿਨ ਮਜ਼ਦੂਰੀ ਕਰਨ ਤੋਂ ਬਾਅਦ ਸਿਰਫ 100 ਰੁਪਏ ਮਿਲਦੇ, ਜਿਹਦੇ ਵਿੱਚੋਂ ਰੋਜ਼ਾਨਾ ਉਹ 50 ਰੁਪਏ ਦਾਨ ਕਰਦਾ ਸੀ ਤੇ ਬਾਕੀ 50 ਦਾ ਉਹ ਆਪਣੇ ਘਰ ਦੇ ਵਿੱਚ ਰਾਸ਼ਨ ਪਾਣੀ ਲੈ ਆਉਂਦਾ। ਕੁਝ ਟਾਈਮ ਬੀਤਣ ਤੋਂ ਬਾਅਦ ਉਹਦੇ ਘਰ ਦੇ ਵਿੱਚ ਇੱਕ ਮੁੰਡੇ ਨੇ ਜਨਮ ਲਿੱਤਾ। ਉਹ ਗਰੀਬ ਆਦਮੀ ਦੇ ਪਰਿਵਾਰ ਵਿੱਚ ਹੁਣ ਤਿੰਨ ਜਣੇ ਹੋ ਗਏ। ਹੌਲੀ-ਹੌਲੀ ਉਹਨਾਂ ਦੇ ਪਾਲਣ ਪੋਸ਼ਣ ਦੇ ਵਿੱਚ ਉਹ ਆਦਮੀ ਨੂੰ ਤੰਗੀ ਆਉਣ ਲੱਗ ਪਈ, ਕਿਉਂਕਿ ਹਰ ਦਿਨ ਮਹਿੰਗਾਈ ਵੱਧਦੀ ਹੀ ਜਾ ਰਹੀ ਸੀ। ਫਿਰ ਮਹਾਤਮਾ ਨੇ ਕਿਹਾ, ਹੇ ਦੇਵੀ, ਇੱਕ ਦਿਨ ਦੀ ਗੱਲ ਹੈ, ਉਹ ਆਦਮੀ ਦੇ ਮੁੰਡੇ ਨੇ ਆਪਣੇ ਪਿਤਾ ਨੂੰ ਪੁੱਛਿਆ, ਪਿਤਾ ਜੀ, ਤੁਸੀਂ ਰੋਜ਼ਾਨਾ 100 ਕਮਾਉਂਦੇ ਹੋ, ਜਿਹਦੇ ਵਿੱਚੋਂ ਤੁਸੀਂ 50 ਦਾਨ ਕਰ ਦਿੰਦੇ ਹੋ ਤੇ ਬਾਕੀ ਬਚੇ 50 ਨਾਲ ਅਸੀਂ ਘਰ ਦਾ ਰਾਸ਼ਨ ਪਾਣੀ ਚਲਾਉਂਦੇ ਹਾਂ। ਜੇ ਤੁਸੀਂ ਇੱਦਾਂ ਹੀ ਕਰਦੇ ਰਹੋਗੇ ਤੇ ਅਸੀਂ ਆਪਣਾ ਗੁਜ਼ਾਰਾ ਕਿਵੇਂ ਚਲਾਵਾਂਗੇ? ਕੋਲ ਹੀ ਉਹ ਆਦਮੀ ਦੀ ਪਤਨੀ ਬੈਠੀ ਸੀ ਤੇ ਉਹਨੇ ਆਪਣੇ ਬੱਚੇ ਨੂੰ ਸਮਝਾਇਆ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈ। ਤੇਰੇ ਪਿਤਾ ਜੋ ਵੀ ਦਾਨ ਕਰਦੇ ਹੈ, ਉਹ ਤੇਰੇ ਵਾਸਤੇ ਹੀ ਹੈ। ਉਹ ਦਾਨ ਤੇਰੇ ਲਈ ਹੀ ਕਰਦੇ ਹੈ, ਦੂਸਰਿਆਂ ਵਾਸਤੇ ਨਹੀਂ। ਪਰ ਉਹ ਮੁੰਡਾ ਛੋਟਾ ਹੋਣ ਕਰਕੇ ਇਹ ਗੱਲ ਸਮਝ ਨਾ ਪਾਇਆ। ਮਹਾਤਮਾ ਨੇ ਫਿਰ ਆਪਣੀ ਪਤਨੀ ਨੂੰ ਕਿਹਾ, ਹੇ ਦੇਵੀ, ਹੌਲੀ-ਹੌਲੀ ਟਾਈਮ ਬੀਤਦਾ ਗਿਆ ਤੇ ਉਹ ਆਦਮੀ ਦਾ ਮੁੰਡਾ ਹੁਣ ਵੱਡਾ ਹੋ ਗਿਆ। ਉਹ ਮੁੰਡਾ ਹੁਣ 18 ਸਾਲ ਦਾ ਹੋ ਗਿਆ ਸੀ। ਇੱਕ ਦਿਨ ਉਹ ਆਦਮੀ ਕੰਮ ਕਰਕੇ ਆਪਣੇ ਘਰ ਵਾਪਸ ਜਾ ਰਿਹਾ ਸੀ। ਤਦੇ ਰਸਤੇ ਦੇ ਵਿੱਚ ਇੱਕ ਭੁੱਖਾ ਸ਼ੇਰ ਆਇਆ ਤੇ ਉਸ ਆਦਮੀ ਤੇ ਹਮਲਾ ਕਰ ਦਿੱਤਾ। ਉਹਨੂੰ ਮਾਰਨ ਲੱਗਾ ਤੇ ਕੁਝ ਹੀ ਦੇਰ ਦੇ ਵਿੱਚ ਉਹ ਆਦਮੀ ਦੀ ਮੌਤ ਹੋ ਗਈ। ਜਦ ਉਹ ਆਦਮੀ ਦੀ ਪਤਨੀ ਤੇ ਉਹਦੇ ਮੁੰਡੇ ਨੂੰ ਉਹਦੀ ਮੌਤ ਦੀ ਖਬਰ ਮਿਲੀ, ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ। ਫਿਰ ਇੱਕ ਦਿਨ ਉਸ ਗਰੀਬ ਆਦਮੀ ਦੇ ਮੁੰਡੇ ਨੇ ਆਪਣੀ ਮਾਂ ਨੂੰ ਪੁੱਛਿਆ ਕਿ ਮੇਰੇ ਪਿਤਾ ਜੀ ਕਿੱਥੇ ਚਲ ਗਏ ਐ? ਫਿਰ ਉਹ ਗਰੀਬ ਆਦਮੀ ਦੀ ਪਤਨੀ ਨੇ ਕਿਹਾ, ਤੇਰੇ ਪਿਤਾ ਜੀ ਸਾਨੂੰ ਸਭ ਨੂੰ ਛੱਡ ਕੇ ਯਮਲੋਕ ਵਿੱਚ ਯਮਰਾਜ ਕੋਲ ਚਲੇ ਗਏ ਐ। ਫਿਰ ਉਹ ਮੁੰਡੇ ਨੇ ਕਿਹਾ ਕਿ ਮੇਰੇ ਪਿਤਾ ਜੀ ਰੋਜ਼ਾਨਾ 100 ਰੁਪਏ ਕਮਾਉਂਦੇ ਸੀ, ਜਿਹਦੇ ਵਿੱਚੋਂ ਰੋਜ਼ ਉਹ 50 ਰੁਪਏ ਦਾਨ ਕਰਦੇ ਤੇ 50 ਰੁਪਏ ਨਾਲ ਸਾਡਾ ਪਾਲਣ ਪੋਸ਼ਣ ਕਰਦੇ। ਹੁਣ ਸਾਡਾ ਖਿਆਲ ਕੌਣ ਰੱਖੇਗਾ? ਸਾਡਾ ਪਾਲਣ ਪੋਸ਼ਣ ਕਿਵੇਂ ਹੋਏਗਾ? ਸਾਡਾ ਹੁਣ ਪੇਟ ਕਿਵੇਂ ਭਰੇਗਾ? ਫਿਰ ਉਹਦੀ ਮਾਂ ਨੇ ਕਿਹਾ ਕਿ ਜਿਹੜੇ ਘਰ ਦੇ ਵਿੱਚ ਗਰੀਬੀ ਹੁੰਦੀ ਹੈ, ਉਹਦੀ ਕੋਈ ਵੀ ਮਦਦ ਨਹੀਂ ਕਰਦਾ। ਹਰ ਇਨਸਾਨ ਉਸ ਤੋਂ ਦੂਰ ਭੱਜਦਾ ਹੈ, ਸਿਰਫ ਇੱਕ ਸੱਚੇ ਰੱਬ ਤੋਂ ਇਲਾਵਾ। ਸਿਰਫ ਰੱਬ ਹੀ ਹੈ ਜੋ ਸਾਡੀ ਮਦਦ ਕਰੇਗਾ।
ਜੋ ਗਰੀਬਾਂ ਦਾ ਪਾਲਣਹਾਰ ਹੈ। ਫਿਰ ਉਹ ਮੁੰਡੇ ਨੇ ਆਪਣੀ ਮਾਂ ਨੂੰ ਕਿਹਾ ਕਿ ਮੈਂ ਯਮਰਾਜ ਕੋਲ ਜਾ ਕੇ ਆਪਣੇ ਪਿਤਾ ਨੂੰ ਵਾਪਿਸ ਲੈ ਕੇ ਆਵਾਂਗਾ। ਸਾਡੀ ਗਰੀਬੀ, ਸਾਡੇ ਹਾਲਾਤ ਵੇਖ ਕੇ ਯਮਰਾਜ ਨੂੰ ਸਾਡੇ ਤੇ ਜ਼ਰੂਰ ਦਇਆ ਆ ਜਾਏਗੀ ਤੇ ਉਹ ਮੇਰੇ ਪਿਤਾ ਜੀ ਨੂੰ ਇਸ ਧਰਤੀ ਤੇ ਜ਼ਰੂਰ ਵਾਪਿਸ ਭੇਜ ਦੇਣਗੇ। ਫਿਰ ਇੱਕ ਦਿਨ ਦੀ ਗੱਲ ਹੈ, ਉਹਦੀ ਮਾਂ ਆਪਣੇ ਮੁੰਡੇ ਨੂੰ ਘਰ ਛੱਡ ਕੇ ਕੰਮ ਤੇ ਚਲੀ ਗਈ। ਉਹਦੇ ਮੁੰਡੇ ਨੇ ਫਿਰ ਸੋਚਿਆ ਕਿ ਮੈਂ ਯਮਰਾਜ ਕੋਲ ਜਾ ਕੇ ਆਪਣੇ ਪਿਤਾ ਨੂੰ ਵਾਪਿਸ ਅੱਜ ਲੈ ਕੇ ਹੀ ਆਊਂਗਾ। ਆਹ ਸੋਚ ਕੇ ਉਹ ਮੁੰਡਾ ਆਪਣੇ ਘਰੋਂ ਚੱਲ ਪੈਂਦਾ ਹੈ। ਕਿੰਨੀ ਦੇਰ ਚਲਦੇ ਚਲਦੇ ਉਹਨੂੰ ਬਹੁਤ ਟਾਈਮ ਬੀਤ ਜਾਂਦਾ ਹੈ ਤੇ ਉਹ ਥੱਕ ਕੇ ਨਿੰਮ ਦੇ ਪੇੜ ਥੱਲੇ ਆਰਾਮ ਕਰਨ ਬੈਠ ਜਾਂਦਾ ਹੈ। ਤਦੇ ਹੀ ਉਸ ਨਿੰਮ ਦੇ ਪੇੜ ਨੇ ਇਨਸਾਨ ਦੀ ਆਵਾਜ਼ ਦੇ ਵਿੱਚ ਕਿਹਾ, ਬੇਟਾ, ਤੂੰ ਕੌਣ ਹੈ ਤੇ ਕਿੱਥੇ ਜਾ ਰਿਹਾ? ਮੇਰੀ ਛਾਂ ਦੇ ਵਿੱਚ ਅੱਜ ਤੱਕ ਤੇਰੇ ਵਰਗਾ ਕੋਮਲ ਬਾਲਕ ਨਹੀਂ ਆਇਆ। ਫਿਰ ਉਹ ਮੁੰਡੇ ਨੇ ਕਿਹਾ ਕਿ ਮੈਂ ਇੱਕ ਗਰੀਬ ਆਦਮੀ ਦਾ ਬੇਟਾ ਤੇ ਆਪਣੇ ਪਿਤਾ ਨੂੰ ਲਿਆਉਣ ਲਈ ਯਮਰਾਜ ਕੋਲ ਚੱਲਿਆ। ਉਸ ਨਿੰਮ ਦੇ ਪੇੜ ਨੇ ਜਦ ਉਹਦੀ ਗੱਲ ਸੁਣੀ, ਉਹਨੂੰ ਕਿਹਾ, ਤੂੰ ਮੇਰੇ ਵਾਸਤੇ ਵੀ ਯਮਰਾਜ ਤੋਂ ਇੱਕ ਸਵਾਲ ਪੁੱਛ ਕੇ ਜ਼ਰੂਰ ਆਈਂ। ਮੈਂ ਕਿੰਨੇ ਹੀ ਸਾਲਾਂ ਤੋਂ ਇੱਥੇ ਲੱਗਿਆ ਹੋਇਆ, ਮੇਰੀ ਕੋਈ ਵੀ ਟਹਿਣੀ ਨਹੀਂ ਸੁੱਕੀ। ਮੈਂ ਏਦਾਂ ਕਿੰਨੇ ਸਾਲ ਹੋਰ ਖੜ੍ਹਾ ਰਵਾਂਗਾ? ਮੈਂ ਆਪਣੇ ਪਿਛਲੇ ਜਨਮ ਵਿੱਚ ਇਹੋ ਜਿਹਾ ਕਿਹੜਾ ਪਾਪ ਕੀਤਾ ਹੈ ਜੋ ਮੈਨੂੰ ਮੁਕਤੀ ਨਹੀਂ ਮਿਲ ਪਾ ਰਹੀ? ਫਿਰ ਉਹ ਮੁੰਡੇ ਨੇ ਨਿੰਮ ਦੇ ਪੇੜ ਨੂੰ ਕਿਹਾ, ਠੀਕ ਹੈ, ਮੈਂ ਯਮਰਾਜ ਨੂੰ ਆਹ ਸਵਾਲ ਜ਼ਰੂਰ ਪੁੱਛਾਂਗਾ। ਫਿਰ ਉਹ ਮੁੰਡਾ ਉੱਥੋਂ ਅੱਗੇ ਚੱਲ ਪੈਂਦਾ ਹੈ। ਰਸਤੇ ਵਿੱਚ ਚਲਦੇ ਚਲਦੇ ਉਹਨੂੰ ਇੱਕ ਗਲਹਿਰੀ ਮਿਲਦੀ ਹੈ। ਉਹ ਗਲਹਿਰੀ ਉਹ ਮੁੰਡੇ ਨੂੰ ਵੇਖ ਕੇ ਰੁਕ ਜਾਂਦੀ ਹੈ ਤੇ ਉਹਨੂੰ ਪੁੱਛਦੀ ਹੈ ਕਿ ਤੂੰ ਕਿੱਥੇ ਚੱਲਿਆ? ਉਹ ਮੁੰਡਾ ਗਲਹਿਰੀ ਨੂੰ ਜਵਾਬ ਦਿੰਦਾ ਹੈ ਤੇ ਕਹਿੰਦਾ ਹੈ, ਮੈਂ ਯਮਰਾਜ ਕੋਲ ਚੱਲਾਂ। ਉਹ ਗਲਹਿਰੀ ਫਿਰ ਮੁੰਡੇ ਨੂੰ ਕਹਿੰਦੀ ਹੈ ਕਿ ਤੂੰ ਯਮਰਾਜ ਨੂੰ ਇੱਕ ਸਵਾਲ ਜ਼ਰੂਰ ਪੁੱਛਣਾ ਹੈ। ਮੈਨੂੰ ਕਿੰਨੇ ਹੀ ਸਾਲ ਹੋ ਗਏ ਮੈਂ ਗਲਹਿਰੀ ਦੀ ਜੂਨ ਦੇ ਵਿੱਚ ਹਾਂ। ਮੈਨੂੰ ਇਸ ਜੂਨ ਤੋਂ ਮੁਕਤੀ ਕਦ ਮਿਲੇਗੀ? ਉਹ ਮੁੰਡਾ ਫਿਰ ਗਲਹਿਰੀ ਨੂੰ ਕਹਿੰਦਾ ਹੈ, ਠੀਕ ਹੈ, ਮੈਂ ਯਮਰਾਜ ਨੂੰ ਇਹ ਸਵਾਲ ਜ਼ਰੂਰ ਪੁੱਛਾਂਗਾ। ਤੇ ਉਹ ਉੱਥੋਂ ਅੱਗੇ ਚੱਲ ਪੈਂਦਾ ਹੈ। ਰਸਤੇ ਵਿੱਚ ਚਲਦੇ ਚਲਦੇ ਉਹ ਮੁੰਡੇ ਨੂੰ ਬਹੁਤ ਪਿਆਸ ਲੱਗਦੀ ਹੈ ਤੇ ਉਹ ਖੂਹ ਦੀ ਤਲਾਸ਼ ਕਰਦਾ ਹੈ। ਬਹੁਤ ਦੇਰ ਲੱਭਣ ਤੋਂ ਬਾਅਦ ਉਹਨੂੰ ਇੱਕ ਦੂਰ ਖੂਹ ਦਿਖਾਈ ਦਿੰਦਾ ਹੈ, ਪਰ ਉਸ ਖੂਹ ਦੀ ਖੁਦਾਈ ਚੱਲ ਰਹੀ ਸੀ ਤੇ ਉਹਦੇ ਕੋਲ ਇੱਕ ਕਿਸਾਨ ਖੜ੍ਹਾ ਸੀ। ਉਹ ਕਿਸਾਨ ਉਹ ਮੁੰਡੇ ਨੂੰ ਪੁੱਛਦਾ ਹੈ ਕਿ ਬੇਟਾ, ਤੂੰ ਕਿੱਥੇ ਚੱਲਾ ਹੈ? ਤੂੰ ਕੌਣ ਹੈ? ਉਹ ਮੁੰਡਾ ਫਿਰ ਸਾਰੀ ਗੱਲ ਕਿਸਾਨ ਨੂੰ ਦੱਸਦਾ ਹੈ। ਫਿਰ ਅੱਗੋਂ ਕਿਸਾਨ ਕਹਿੰਦਾ ਹੈ, ਤੂੰ ਯਮਰਾਜ ਤੋਂ ਮੇਰਾ ਇੱਕ ਸਵਾਲ ਜ਼ਰੂਰ ਪੁੱਛਣਾ ਹੈ। ਮੈਂ ਰਾਹਗੀਰਾਂ ਦੀ ਪਿਆਸ ਬੁਝਾਉਣ ਵਾਸਤੇ ਕਿੰਨੇ ਟਾਈਮ ਤੋਂ ਖੂਹ ਖੁਦਵਾ ਰਿਹਾ, ਪਰ ਇਹਦੇ ਵਿੱਚੋਂ ਪਾਣੀ ਹਜੇ ਤੱਕ ਨਹੀਂ ਨਿਕਲਿਆ। ਮੈਂ ਆਪਣੇ ਪਿਛਲੇ ਜਨਮ ਦੇ ਵਿੱਚ ਇਹੋ ਜਿਹਾ ਕਿਹੜਾ ਪਾਪ ਕੀਤਾ ਹੈ ਜਿਸ ਕਾਰਨ ਤੋਂ ਆਹ ਖੂਹ ਦੇ ਵਿੱਚ ਪਾਣੀ ਨਹੀਂ ਨਿਕਲ ਰਿਹਾ? ਮੈਂ ਖੂਹ ਖੁਦਵਾਉਣ ਦੇ ਵਿੱਚ ਆਪਣਾ ਬਹੁਤ ਸਾਰਾ ਸਮਾਂ ਤੇ ਪੈਸਾ ਖਰਚ ਕੀਤਾ ਹੈ। ਮੁੰਡਾ ਉਹ ਕਿਸਾਨ ਨੂੰ ਕਹਿੰਦਾ, ਠੀਕ ਹੈ, ਮੈਂ ਯਮਰਾਜ ਤੋਂ ਤੁਹਾਡਾ ਇਹ ਸਵਾਲ ਪੁੱਛ ਕੇ ਜ਼ਰੂਰ ਆਵਾਂਗਾ। ਇੰਨਾ ਕਹਿ ਕੇ ਉਹ ਮੁੰਡਾ ਅੱਗੇ ਚੱਲ ਪਿਆ। ਚਲਦੇ ਚਲਦੇ ਰਸਤੇ ਦੇ ਵਿੱਚ ਉਹਨੂੰ ਇੱਕ ਬਾਜ ਦਿਖਿਆ। ਉਹ ਬਾਜ ਉੱਡਦਾ ਹੋਇਆ ਉਹ ਮੁੰਡੇ ਕੋਲ ਆ ਗਿਆ ਤੇ ਉਹਨੂੰ ਪੁੱਛਦਾ ਹੈ, ਤੂੰ ਕਿੱਥੇ ਚੱਲਾ ਹੈ?
ਉਹ ਮੁੰਡਾ ਫਿਰ ਬਾਜ ਨੂੰ ਦੱਸਦਾ ਹੈ ਕਿ ਮੈਂ ਆਪਣੇ ਪਿਤਾ ਨੂੰ ਲੈਣ ਯਮਰਾਜ ਕੋਲ ਚੱਲਿਆ। ਬਾਜ ਫਿਰ ਅੱਗੋਂ ਮੁੰਡੇ ਨੂੰ ਕਹਿੰਦਾ ਹੈ ਕਿ ਤੂੰ ਮੇਰੇ ਸਵਾਲ ਦਾ ਜਵਾਬ ਯਮਰਾਜ ਕੋਲ ਪੁੱਛ ਕੇ ਆਉਣਾ ਹੈ। ਬਾਜ ਕਹਿੰਦਾ ਹੈ, ਮੈਂ ਕਿੰਨੇ ਹੀ ਸਾਲਾਂ ਤੋਂ ਅਸਮਾਨ ਦੇ ਵਿੱਚ ਉੱਡ ਰਿਹਾ, ਮੈਂ ਆਪਣੀ ਇਸ ਜੂਨ ਤੋਂ ਮੁਕਤੀ ਪਾਣਾ ਚਾਹੁੰਦਾ, ਪਰੇਸ਼ਾਨ ਆ ਗਿਆ ਮੈਂ ਆਪਣੀ ਇਸ ਜੂਨ ਤੋਂ, ਮੇਰੀ ਮੁਕਤੀ ਕਦ ਤੇ ਕਿਵੇਂ ਹੋਏਗੀ? ਉਹ ਮੁੰਡਾ ਫਿਰ ਬਾਜ ਨੂੰ ਕਹਿੰਦਾ ਹੈ, ਠੀਕ ਹੈ, ਮੈਂ ਤੁਹਾਡੇ ਸਵਾਲ ਦਾ ਜਵਾਬ ਯਮਰਾਜ ਨੂੰ ਜ਼ਰੂਰ ਪੁੱਛਾਂਗਾ। ਤੇ ਇੰਨਾ ਕਹਿ ਕੇ ਉਹ ਉੱਥੋਂ ਚਲੇ ਜਾਂਦਾ ਹੈ। ਰਸਤੇ ਵਿੱਚ ਚਲਦੇ ਚਲਦੇ ਉਹ ਮੁੰਡੇ ਨੂੰ ਇੱਕ ਬਹੁਤ ਸੋਹਣਾ ਤੇ ਬਹੁਤ ਵੱਡਾ ਤਲਾਬ ਦਿਖਿਆ। ਜਦ ਉਹ ਮੁੰਡਾ ਤਲਾਬ ਦੇ ਕਿਨਾਰੇ ਤੇ ਗਿਆ ਤੇ ਪਾਣੀ ਪੀਣ ਲੱਗਾ, ਤਦੇ ਉਹ ਤਲਾਬ ਦੇ ਵਿੱਚ ਤੈਰਦੀ ਹੋਈ ਇੱਕ ਬਤਖ ਆਈ ਤੇ ਉਹਨੂੰ ਇਨਸਾਨ ਦੀ ਆਵਾਜ਼ ਦੇ ਵਿੱਚ ਕਹਿਣ ਲੱਗੀ ਕਿ ਬੇਟਾ, ਤੁਸੀਂ ਕੌਣ ਹੋ ਤੇ ਕਿੱਥੋਂ ਆਏ ਹੋ? ਤਦੇ ਉਸ ਮੁੰਡੇ ਨੇ ਕਿਹਾ ਕਿ ਮੈਂ ਗਰੀਬ ਆਦਮੀ ਦਾ ਬੇਟਾ, ਮੇਰੇ ਪਿਤਾ ਦੀ ਕੁਝ ਦਿਨ ਪਹਿਲਾਂ ਮੌਤ ਹੋ ਗਈ ਤੇ ਮੈਂ ਯਮਰਾਜ ਕੋਲ ਆਪਣੇ ਪਿਤਾ ਨੂੰ ਵਾਪਿਸ ਲੈਣ ਚੱਲਾਂ। ਉਸ ਮੁੰਡੇ ਦੀ ਗੱਲ ਸੁਣ ਕੇ ਬਤਖ ਨੇ ਕਿਹਾ, ਯਮਰਾਜ ਤੋਂ ਤੂੰ ਮੇਰਾ ਇੱਕ ਸਵਾਲ ਪੁੱਛ ਕੇ ਆਈਂ। ਕਿੰਨੇ ਹੀ ਸਾਲਾਂ ਤੋਂ ਮੈਂ ਤਲਾਬ ਵਿੱਚ ਭਟਕ ਰਹੀ ਹਾਂ, ਮੈਂ ਪਰੇਸ਼ਾਨ ਆ ਚੁੱਕੀ ਹਾਂ ਆਪਣੀ ਇਸ ਜੂਨ ਤੋਂ, ਮੇਰੀ ਮੁਕਤੀ ਕਦ ਤੇ ਕਿਵੇਂ ਹੋਏਗੀ? ਤਦ ਉਹ ਮੁੰਡੇ ਨੇ ਜਵਾਬ ਦਿੰਦੇ ਹੋਏ ਕਿਹਾ, ਠੀਕ ਹੈ, ਮੈਂ ਤੁਹਾਡਾ ਇਹ ਸਵਾਲ ਯਮਰਾਜ ਨੂੰ ਜ਼ਰੂਰ ਪੁੱਛਾਂਗਾ। ਇੰਨਾ ਕਹਿ ਕੇ ਉਹ ਮੁੰਡਾ ਉੱਥੋਂ ਚਲੇ ਜਾਂਦਾ ਹੈ ਤੇ ਕਿੰਨੇ ਹੀ ਘੰਟੇ ਲਗਾਤਾਰ ਚੱਲਦੇ ਹੋਏ ਇੱਕ ਚਮਤਕਾਰ ਹੁੰਦਾ ਹੈ। ਉਹਦਾ ਮਨ ਸਾਫ਼ ਹੋਣ ਕਰਕੇ ਯਮਰਾਜ ਉਹਨੂੰ ਦਰਸ਼ਨ ਦਿੰਦੇ ਹੈ ਤੇ ਉਹ ਮੁੰਡਾ ਹੱਥ ਜੋੜ ਕੇ ਯਮਰਾਜ ਨੂੰ ਪ੍ਰਣਾਮ ਕਰਦਾ ਹੈ ਤੇ ਕਹਿੰਦਾ ਹੈ ਕਿ ਯਮਰਾਜ, ਮੇਰੇ ਪਿਤਾ ਜੀ ਕਿੱਥੇ ਹੈ? ਜਦ ਮੇਰੇ ਪਿਤਾ ਜੀ ਘਰੇ ਸੀ ਤੇ ਰੋਜ਼ਾਨਾ ਉਹ 100 ਰੁਪਏ ਕਮਾਉਂਦੇ ਸੀ, 50 ਦਾ ਉਹ ਦਾਨ ਪੁੰਨ ਕਰਦੇ ਤੇ ਬਾਕੀ ਬਚੇ 50 ਸਾਡੇ ਤੇ ਖਰਚ ਦਿੰਦੇ। ਪਰ ਹੁਣ ਮੇਰੇ ਪਿਤਾ ਜੀ ਘਰ ਨਹੀਂ ਹੈ, ਮੈਂ ਤੇ ਮੇਰੀ ਮਾਂ ਭੁੱਖੇ ਮਰ ਰਹੇ ਹਾਂ। ਤੁਸੀਂ ਉਹਨਾਂ ਨੂੰ ਜਲਦੀ ਮੇਰੇ ਨਾਲ ਮੇਰੇ ਘਰ ਵਾਪਸ ਭੇਜ ਦਿਓ। ਮਹਾਤਮਾ ਨੇ ਫਿਰ ਉਹ ਮੁੰਡੇ ਦੀ ਗੱਲ ਸੁਣ ਕੇ ਕਿਹਾ, ਠੀਕ ਹੈ, ਮੈਂ ਤੇਰੇ ਪਿਤਾ ਨੂੰ ਘਰ ਵਾਪਸ ਭੇਜ ਦਾਂਗਾ, ਤੂੰ ਹੋਰ ਦੱਸ, ਹੋਰ ਕੀ ਕੀ ਮੰਗਦਾ ਹੈ? ਫਿਰ ਉਹ ਮੁੰਡੇ ਨੇ ਰਸਤੇ ਦੇ ਵਿੱਚ ਉਹਨੂੰ ਜੋ ਜੋ ਮਿਲੇ ਸੀ, ਉਹਨਾਂ ਸਭ ਦੇ ਸਵਾਲਾਂ ਦੇ ਜਵਾਬ ਪੁੱਛੇ। ਫਿਰ ਯਮਰਾਜ ਨੇ ਉਹਨਾਂ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਤੇ ਉਹ ਮੁੰਡੇ ਨੂੰ ਕਿਹਾ ਕਿ ਤੂੰ ਜਾਂਦੇ ਸਮੇਂ ਉਹ ਸਭ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੰਦਾ ਜਾਈਂ। ਫਿਰ ਯਮਰਾਜ ਨੇ ਕਿਹਾ, ਬੇਟਾ, ਹੁਣ ਤੂੰ ਆਪਣੇ ਘਰ ਵਾਪਿਸ ਜਾ, ਤੇਰੀ ਮਾਂ ਤੈਨੂੰ ਉਡੀਕ ਰਹੀ ਹੋਏਗੀ, ਤੇਰੇ ਪਿਤਾ ਘਰ ਵਾਪਿਸ ਪਹੁੰਚ ਜਾਣਗੇ। ਫਿਰ ਉਹ ਮੁੰਡਾ ਯਮਰਾਜ ਨੂੰ ਪ੍ਰਣਾਮ ਕਰਕੇ ਆਪਣੇ ਘਰ ਨੂੰ ਵਾਪਿਸ ਚੱਲ ਪੈਂਦਾ ਹੈ। ਚਲਦੇ ਚਲਦੇ ਉਹ ਮੁੰਡੇ ਨੂੰ ਉਹੀ ਬਤਖ ਮਿਲੀ ਤੇ ਉਹ ਬਤਖ ਮੁੰਡੇ ਨੂੰ ਪੁੱਛਦੀ ਹੈ, ਕੀ ਤੂੰ ਮੇਰਾ ਸਵਾਲ ਯਮਰਾਜ ਨੂੰ ਪੁੱਛਿਆ? ਉਹ ਮੁੰਡਾ ਕਹਿੰਦਾ, ਹਾਂ, ਮੈਂ ਤੁਹਾਡਾ ਸਵਾਲ ਯਮਰਾਜ ਨੂੰ ਪੁੱਛਿਆ। ਯਮਰਾਜ ਨੇ ਕਿਹਾ ਕਿ ਤੁਸੀਂ ਪਿਛਲੇ ਜਨਮ ਦੇ ਵਿੱਚ ਬਹੁਤ ਵੱਡੇ ਵਿਦਵਾਨ ਸੀ, ਪਰ ਤੁਸੀਂ ਕਦੇ ਵੀ ਕਿਸੇ ਨੂੰ ਵੀ ਆਪਣਾ ਗਿਆਨ ਨਹੀਂ ਦਿੱਤਾ। ਜਿੰਨੀ ਦੇਰ ਤੱਕ ਤੁਸੀਂ ਆਪਣਾ ਗਿਆਨ ਕਿਸੇ ਨੂੰ ਦੱਸੋਗੇ ਨਹੀਂ, ਤਦ ਤੱਕ ਤੁਹਾਡੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੇਗੀ ਤੇ ਤੁਹਾਡੀ ਮੁਕਤੀ ਵੀ ਨਹੀਂ ਹੋਏਗੀ। ਫਿਰ ਉਹ ਬਤਖ ਨੇ ਮੁੰਡੇ ਨੂੰ ਕਿਹਾ ਕਿ ਤੂੰ ਮੇਰੇ ਤੋਂ ਗਿਆਨ ਲੈ ਲੈ, ਮੈਂ ਸਾਰਾ ਗਿਆਨ ਤੈਨੂੰ ਦੇ ਦਿੰਦੀ ਹਾਂ। ਫਿਰ ਜਿੰਨਾ ਵੀ ਪਿਛਲੇ ਜਨਮ ਦਾ ਗਿਆਨ ਉਹ ਬਤਖ ਕੋਲ ਸੀ, ਉਹ ਸਾਰਾ ਉਹਨੇ ਮੁੰਡੇ ਨੂੰ ਦੇ ਦਿੱਤਾ।
ਆਹ ਕਰਨ ਤੋਂ ਥੋੜ੍ਹੀ ਦੇਰ ਬਾਅਦ ਹੀ ਉਹਦੀ ਮੁਕਤੀ ਹੋ ਗਈ। ਫਿਰ ਉਹ ਮੁੰਡਾ ਅੱਗੇ ਚੱਲ ਪਿਆ ਤੇ ਚਲਦੇ ਚਲਦੇ ਉਹ ਮੁੰਡੇ ਨੂੰ ਉਹੀ ਬਾਜ ਮਿਲਿਆ। ਉਹ ਬਾਜ ਵੀ ਮੁੰਡੇ ਨੂੰ ਪੁੱਛਦਾ ਹੈ ਕਿ ਤੂੰ ਮੇਰੇ ਸਵਾਲਾਂ ਦਾ ਜਵਾਬ ਯਮਰਾਜ ਨੂੰ ਪੁੱਛਿਆ ਕਿ ਨਹੀਂ ਪੁੱਛਿਆ? ਉਹ ਮੁੰਡਾ ਉੱਤਰ ਦਿੰਦਾ ਹੈ, ਹਾਂਜੀ, ਮੈਂ ਪੁੱਛਿਆ। ਉਹ ਕਹਿੰਦਾ ਹੈ, ਤੁਸੀਂ ਪਿਛਲੇ ਜਨਮ ਦੇ ਵਿੱਚ ਬਹੁਤ ਵੱਡੇ ਵਪਾਰੀ ਸੀ। ਤੁਸੀਂ ਗਰੀਬ ਲੋਕਾਂ ਨੂੰ ਬਹੁਤ ਤੰਗ ਤੇ ਪਰੇਸ਼ਾਨ ਕੀਤਾ ਤੇ ਬਿਲਕੁਲ ਵੀ ਭਗਤੀ ਨਹੀਂ ਕੀਤੀ। ਇਹ ਜਨਮ ਤੁਹਾਨੂੰ ਬਾਜ ਦਾ ਹੀ ਕੱਟਣਾ ਪਏਗਾ ਤੇ ਅਗਲੇ ਇਨਸਾਨੀ ਜਨਮ ਦੇ ਵਿੱਚ ਜੇ ਤੁਸੀਂ ਦੁਬਾਰਾ ਆਹੀ ਕਰੋਗੇ ਤੇ ਤੁਹਾਨੂੰ ਹੋਰ ਵੀ ਗੰਦੀ ਜੂਨ ਮਿਲੇਗੀ। ਆਹ ਕਹਿ ਕੇ ਮੁੰਡਾ ਅੱਗੇ ਚੱਲ ਪੈਂਦਾ ਤੇ ਕਿੰਨੇ ਹੀ ਘੰਟੇ ਲਗਾਤਾਰ ਚੱਲਦੇ ਹੋਏ ਉਹਨੂੰ ਉਹੀ ਖੂਹ ਤੇ ਕਿਸਾਨ ਦਿਖਾਈ ਦਿੰਦੇ ਹੈ। ਉਹ ਕਿਸਾਨ ਮੁੰਡੇ ਨੂੰ ਪੁੱਛਦਾ ਹੈ ਕਿ ਤੂੰ ਮੇਰੇ ਸਵਾਲਾਂ ਦਾ ਜਵਾਬ ਯਮਰਾਜ ਨੂੰ ਪੁੱਛਿਆ? ਉਹ ਮੁੰਡਾ ਕਹਿੰਦਾ, ਹਾਂਜੀ। ਯਮਰਾਜ ਕਹਿੰਦੇ, ਜਿੰਨੀ ਦੇਰ ਤੱਕ ਤੁਹਾਡੇ ਘਰ ਦੇ ਵਿੱਚ ਜਵਾਨ ਕੰਨਿਆ ਦਾ ਤੁਸੀਂ ਵਿਆਹ ਨਹੀਂ ਕਰ ਦਿੰਦੇ, ਉਨੀ ਦੇਰ ਤੱਕ ਖੂਹ ਦੇ ਵਿੱਚੋਂ ਪਾਣੀ ਨਹੀਂ ਨਿਕਲੇਗਾ। ਉਹ ਕਿਸਾਨ ਫਿਰ ਸੋਚਦਾ ਹੈ ਕਿ ਮੈਂ ਕਿਹੜੇ ਮੁੰਡੇ ਨਾਲ ਆਪਣੀ ਧੀ ਦਾ ਵਿਆਹ ਕਰਾਵਾਂ। ਕੁਝ ਦੇਰ ਸੋਚਣ ਤੋਂ ਬਾਅਦ ਉਹ ਮੁੰਡਾ ਆਹੀ ਫੈਸਲਾ ਕਰਦਾ ਹੈ ਕਿ ਆਹੀ ਮੁੰਡਾ ਮੇਰੀ ਧੀ ਲਈ ਵਧੀਆ ਹੈ ਤੇ ਆਪਣੀ ਬੱਚੀ ਦਾ ਵਿਆਹ ਉਹ ਮੁੰਡੇ ਨਾਲ ਕਰ ਦਿੰਦਾ ਹੈ, ਕਿਉਂਕਿ ਕਿਸਾਨ ਦਾ ਸਭ ਤੋਂ ਪਹਿਲਾ ਕਰਮ ਆਹੀ ਸੀ। ਉਹ ਕਿਸਾਨ ਨੇ ਫਿਰ ਬਹੁਤ ਸਾਰਾ ਧਨ ਦੌਲਤ ਦੇ ਕੇ ਆਪਣੀ ਕੁੜੀ ਨੂੰ ਵਿਦਾ ਕਰ ਦਿੱਤਾ। ਉਹ ਮੁੰਡਾ ਫਿਰ ਆਪਣੀ ਪਤਨੀ ਨਾਲ ਘਰ ਜਾਣ ਲਈ ਅੱਗੇ ਵਧਿਆ। ਉਹਨੂੰ ਰਸਤੇ ਦੇ ਵਿੱਚ ਅੱਗੇ ਉਹੀ ਗਲਹਿਰੀ ਮਿਲੀ ਤੇ ਉਹ ਗਲਹਿਰੀ ਵੀ ਆਹੀ ਪੁੱਛਦੀ ਹੈ ਕਿ ਤੂੰ ਯਮਰਾਜ ਨੂੰ ਮੇਰਾ ਸਵਾਲ ਪੁੱਛਿਆ? ਉਹ ਮੁੰਡਾ ਕਹਿੰਦਾ ਹਾਂ ਤੇ ਕਹਿੰਦਾ, ਪਿਛਲੇ ਜਨਮ ਦੇ ਵਿੱਚ ਤੁਸੀਂ ਬਿਲਕੁਲ ਵੀ ਦਾਨ ਪੁੰਨ ਨਹੀਂ ਕੀਤਾ ਤੇ ਛੋਟੇ ਜਾਨਵਰਾਂ ਨੂੰ ਵੀ ਬਹੁਤ ਤੰਗ ਕਰਦੇ ਸੀ। ਆਹੀ ਕਾਰਨ ਆ ਤੁਹਾਨੂੰ ਗਲਹਿਰੀ ਦੀ ਜੂਨ ਮਿਲੀ। ਹੁਣ ਕੁਝ ਹੋਰ ਜੂਨਾਂ ਤੋਂ ਬਾਅਦ ਤੁਹਾਨੂੰ ਮਨੁੱਖਾ ਜਨਮ ਮਿਲੇਗਾ। ਆਹ ਗੱਲ ਗਲਹਿਰੀ ਨੂੰ ਕਹਿ ਕੇ ਉਹ ਮੁੰਡਾ ਆਪਣੀ ਪਤਨੀ ਦੇ ਨਾਲ ਅੱਗੇ ਚੱਲ ਪੈਂਦਾ ਹੈ। ਘਰ ਵੱਲ ਜਾਂਦੇ ਜਾਂਦੇ ਉਹਨੂੰ ਉਹੀ ਨਿੰਮ ਦਾ ਪੇੜ ਦਿਖਾਈ ਦਿੰਦਾ ਹੈ ਤੇ ਉਹ ਨਿੰਮ ਦਾ ਪੇੜ ਮੁੰਡੇ ਨੂੰ ਕਹਿੰਦਾ ਹੈ ਕਿ ਤੂੰ ਮੇਰੇ ਸਵਾਲਾਂ ਦਾ ਜਵਾਬ ਯਮਰਾਜ ਨੂੰ ਪੁੱਛਿਆ ਕਿ ਨਹੀਂ ਪੁੱਛਿਆ? ਉਹ ਮੁੰਡਾ ਕਹਿੰਦਾ ਹਾਂ। ਤੇ ਉਹ ਫਿਰ ਦੱਸਦਾ ਹੈ ਕਿ ਪਿਛਲੇ ਜਨਮ ਦੇ ਵਿੱਚ ਤੁਹਾਡਾ ਕੰਮ ਬੱਚਿਆਂ ਨੂੰ ਸਿੱਖਿਆ ਦੇਣ ਦਾ ਸੀ। ਉਹ ਕੰਮ ਤੁਸੀਂ ਅੱਛੇ ਤਰੀਕੇ ਨਹੀਂ ਕੀਤਾ। ਤੁਹਾਡਾ ਪਦ ਗੁਰੂ ਦਾ ਸੀ, ਤੁਸੀਂ ਆਪਣੇ ਪਦ ਦਾ ਸਹੀ ਤਰੀਕੇ ਨਾਲ ਇਸਤੇਮਾਲ ਨਹੀਂ ਕੀਤਾ। ਤੁਸੀਂ ਸਿੱਖਿਆ ਦੇਣ ਦੇ ਬਦਲੇ ਛੋਟੇ-ਛੋਟੇ ਬੱਚਿਆਂ ਤੋਂ ਆਪਣਾ ਕੰਮ ਕਰਵਾਉਂਦੇ ਸੀ ਤੇ ਉਹਨਾਂ ਨੂੰ ਅੱਛੇ ਤਰੀਕੇ ਪੜ੍ਹਾਉਂਦੇ ਵੀ ਨਹੀਂ ਸੀ। ਤੁਸੀਂ ਪਿਛਲੇ ਜਨਮ ਦੇ ਵਿੱਚ ਬਹੁਤ ਵੱਡੇ ਵਿਦਵਾਨ ਸੀ, ਪਰ ਤੁਸੀਂ ਉਹ ਬੱਚਿਆਂ ਨੂੰ ਸਿੱਖਿਆ ਨਹੀਂ ਦਿੱਤੀ। ਉਹੀ ਬੱਚਿਆਂ ਦੇ ਸ਼ਰਾਪ ਦੇ ਕਾਰਨ ਤੁਸੀਂ ਹਿਲ-ਡੁਲ ਨਹੀਂ ਸਕਦੇ। ਤੁਹਾਡੇ ਅੰਦਰ ਜੋ ਵੀ ਗਿਆਨ ਭਰਿਆ ਹੋਇਆ ਹੈ, ਉਹ ਤੁਸੀਂ ਕਿਸੇ ਨੂੰ ਦੇ ਦਿਓ। ਇਸ ਤੋਂ ਬਾਅਦ ਹੀ ਤੁਹਾਨੂੰ ਮੋਕਸ਼ ਦੀ ਪ੍ਰਾਪਤੀ ਹੋਏਗੀ। ਮੁੰਡੇ ਦੀ ਆਹ ਗੱਲ ਸੁਣ ਕੇ ਨਿੰਮ ਦੇ ਪੇੜ ਨੇ ਕਿਹਾ ਕਿ ਮੈਂ ਆਪਣਾ ਇਹ ਗਿਆਨ ਕਿਹਨੂੰ ਦੇਵਾਂਗਾ, ਤੂੰ ਹੀ ਲੈ ਲੈ। ਉਹ ਫਿਰ ਆਪਣਾ ਸਾਰਾ ਗਿਆਨ ਉਹ ਮੁੰਡੇ ਨੂੰ ਦੇ ਦਿੰਦੇ ਹੈ। ਗਿਆਨ ਦੇ ਕੇ ਉਹਨਾਂ ਦੀ ਆਤਮਾ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਤੇ ਉਹਨਾਂ ਦੀ ਮੁਕਤੀ ਹੋ ਜਾਂਦੀ ਹੈ। ਉਹ ਮੁੰਡਾ ਫਿਰ ਉਧਰੋਂ ਚੱਲ ਪਿਆ ਤੇ ਚਲਦੇ ਚਲਦੇ ਆਪਣੀ ਪਤਨੀ ਦੇ ਨਾਲ ਘਰ ਪਹੁੰਚ ਗਿਆ। ਜਦ ਉਹ ਮੁੰਡਾ ਆਪਣੇ ਘਰੇ ਪਹੁੰਚਿਆ ਉਹ ਮੁੰਡੇ ਦੀ ਮਾਂ ਉਹਨੂੰ ਦੇਖ ਕੇ ਬਹੁਤ ਖੁਸ਼ ਹੋਈ ਤੇ ਉਹਨੂੰ ਪੁੱਛਦੀ ਹੈ, ਤੂੰ ਕਿੱਥੇ ਚਲ ਗਿਆ ਸੀ ਤੇ ਆਹ ਕੁੜੀ ਤੇਰੇ ਨਾਲ ਕੌਣ ਹੈ? ਫਿਰ ਉਹ ਮੁੰਡੇ ਨੇ ਜੋ ਕੁਝ ਵੀ ਉਹਦੇ ਨਾਲ ਹੋਇਆ, ਉਹ ਸਭ ਕੁਝ ਆਪਣੀ ਮਾਂ ਨੂੰ ਦੱਸਿਆ। ਮਹਾਤਮਾ ਨੇ ਫਿਰ ਆਪਣੀ ਪਤਨੀ ਨੂੰ ਕਿਹਾ, ਦੇਵੀ, ਹੁਣ ਉਹ ਮੁੰਡੇ ਨੂੰ ਗਿਆਨ ਹੋ ਚੁੱਕਿਆ ਸੀ ਕਿ ਉਹਦੇ ਪਿਤਾ ਜੀ ਵਾਪਸ ਨਹੀਂ ਆਉਂਦੇ, ਹੁਣ ਉਹਨਾਂ ਦੀ ਮੁਕਤੀ ਹੋ ਚੁੱਕੀ ਹੈ। ਉਹਦੇ ਪਿਤਾ ਨੇ ਜੋ ਵੀ ਦਾਨ ਧਰਮ ਕੀਤਾ ਸੀ, ਉਹਦਾ ਫਲ ਉਹਨੂੰ ਮਿਲੇਗਾ। ਇਸ ਤਰੀਕੇ ਨਾਲ ਮਹਾਤਮਾ ਨੇ ਆਪਣੀ ਪਤਨੀ ਨੂੰ ਦੱਸਿਆ ਕਿ ਮਾਤਾ ਪਿਤਾ ਦੇ ਅੱਛੇ ਜਾਂ ਬੁਰੇ ਕਰਮਾਂ ਦਾ ਫਲ ਉਹਨਾਂ ਦੇ ਬੱਚਿਆਂ ਨੂੰ ਮਿਲਦਾ ਹੈ ਤੇ ਪਿਛਲੇ ਜਨਮਾਂ ਦੇ ਕਰਮਾਂ ਦਾ ਫਲ ਇਨਸਾਨ ਨੂੰ ਕਿਵੇਂ ਮਿਲਦਾ ਹੈ। ਇਹ ਮੁੰਡੇ ਨੂੰ ਛੋਟੀ ਉਮਰ ਦੇ ਵਿੱਚ ਹੀ ਸਾਰੀ ਗਿਆਨ ਦੀ ਪ੍ਰਾਪਤੀ ਹੋ ਗਈ, ਧਨ ਵੀ ਮਿਲ ਗਿਆ, ਵਿਆਹ ਵੀ ਹੋ ਗਿਆ। ਇਸ ਮੁੰਡੇ ਨੂੰ ਇਹਦੇ ਪਿਤਾ ਦੇ ਕੀਤੇ ਅੱਛੇ ਕਰਮਾਂ ਦਾ ਫਲ ਮਿਲਿਆ।